ਦੋਸਤੋ, ਆਪਣੇ ਨਾਲ ਨੇ ਸੀਨੀਅਰ ਆਗੂ ਨੇ ਗਗਨਜੀਤ ਸਿੰਘ ਜੀ ਬਰਨਾਲਾ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਉਹ ਕੋਈ ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਇਸ ਲਈ ਮੈਂ ਉਹਨਾਂ ਬਾਰੇ ਬਹੁਤਾ ਨਹੀਂ ਦੱਸਾਂਗਾ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ, ਮੋਰਚੇ ਦੇ ਵਿੱਚ ਉਹ ਆਏ ਨੇ, ਕੀ ਸਮਝਦੇ ਨੇ, ਕੀ ਗੱਲਬਾਤ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤੁਹਾਡੇ ਸਾਰੇ ਸਰੋਤਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ, ਜਿਹੜਾ ਕੇਂਦਰ ਸਰਕਾਰ ਵੱਲੋਂ ਹੁਣ ਕਿਸਾਨਾਂ ਨੂੰ ਇੱਥੇ ਜਬਰੀ ਜਿਹੜਾ ਰੋਕਿਆ ਜਾ ਰਿਹਾ ਹੈਗਾ ਤੇ ਫੌਜ ਦੇ ਜਿਹੜੇ ਪੱਕੇ ਉੱਥੇ ਪ੍ਰਬੰਧ ਕਰ ਰੱਖੇ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਬੜੀ ਦੁਖਾਂਤ ਹੈ। ਪਹਿਲਾਂ ਤਾਂ ਦੇਖੋ, ਮੈਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ, ਉਹ ਵਧਾਈ ਦੇ ਪਾਤਰ ਨੇ।
ਹਾਂਜੀ।
ਉਹ ਇਤਿਹਾਸ 'ਚ ਉਤਰ ਚੁੱਕੇ ਨੇ।
ਹਾਂਜੀ।
ਚਾਹੇ ਸਰਵਨ ਸਿੰਘ ਪੰਧੇਰ ਸਾਹਿਬ ਹੋਣ, ਚਾਹੇ ਡੱਲੇਵਾਲ ਸਾਹਿਬ ਹੋਣ, ਉਹਨਾਂ ਦੇ ਸਾਰੇ ਸਾਥੀ, ਉਹਨਾਂ ਨੇ ਇਤਿਹਾਸ ਰਚਤਾ।
ਹਾਂਜੀ,
ਪਹਿਲਾਂ ਵੀ 2020 ਚ ਹੋਇਆ ਜਦ, ਉਦੋਂ ਬਾਅਦ ਹੁਣ ਇਹਨਾਂ ਨੇ ਉਦੋਂ ਜਿਹੜੇ ਵਾਅਦੇ ਮੋਦੀ ਜੀ ਨੇ ਕੀਤੇ ਸੀਗੇ, ਇਹ ਉਹਨਾਂ ਨੂੰ ਰਿਮਾਈਂਡਰ ਹੀ ਦੇ ਰਹੇ ਨੇ ਵੀ ਭਾਈ ਜਿਹੜੇ ਵਾਅਦੇ ਸਾਡੇ ਨਾਲ ਕੀਤੇ ਨੇ, ਸੰਗਤ ਨਾਲ ਕੀਤੇ ਨੇ, ਹਿੰਦੁਸਤਾਨੀਆਂ ਨਾਲ ਕੀਤੇ ਨੇ, ਉਹਨਾਂ ਨੂੰ ਸਿਰੇ ਲਾਓ।
ਹਾਂਜੀ।
ਔਰ ਸਿਰੇ ਲਾਉਣੇ ਚਾਹੀਦੇ ਨੇ।
ਨਹੀਂ, ਇੱਕ ਪਾਸੇ ਤਾਂ ਜਿਹੜੇ ਕਿਸਾਨ ਨੇ ਉਹ ਜਿਹੜੇ ਨੇ ਇੱਕ ਡਿਸਪਲਿਨ ਦੇ ਵਿੱਚ ਜਾ ਰਹੇ ਨੇ, ਦੂਜੇ ਪਾਸੇ ਨੈਸ਼ਨਲ ਮੀਡੀਆ ਵੱਲੋਂ ਇਹ ਪ੍ਰਚਾਰਿਆ ਜਾ ਰਿਹਾ ਵੀ ਇਹਨਾਂ ਨੂੰ ਤਾਂ ਰੋਕਿਆ ਜਾ ਰਿਹਾ ਹੈ, ਦਿੱਲੀ ਦੇ ਵਿੱਚ ਜਾ ਕੇ ਜਿਹੜਾ ਹੁੜਦੰਗ ਮਚਾਉਂਦੇ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ, ਕੋਈ ਬਿਲਕੁਲ ਅਨਫੋਰਚੂਨੇਟ ਗੱਲਾਂ ਨੇ ਇਹ। ਦੇਖੋ, ਕਿਸਾਨ ਬੇਸਿਕਲੀ ਰੀੜ੍ਹ ਦੀ ਹੱਡੀ ਨੇ ਆਪਣੇ ਦੇਸ਼ ਦੀ, ਔਰ ਮੋਦੀ ਜੀ ਇਹ ਗੱਲਾਂ ਸਮਝਦੇ ਨੇ। ਜਦੋਂ ਐਜ਼ ਸੀਐਮ ਜਿਹੜੇ ਬਿਆਨ ਦਿੰਦੇ ਸੀਗੇ, ਉਹ ਇਹ ਗੱਲਾਂ ਸਾਰੀਆਂ ਸਮਝਦੇ ਨੇ। ਦੁਖਾਂਤ ਇਸ ਗੱਲ ਦਾ ਵੀ ਉਹ ਸਿਰੇ ਨਹੀਂ ਲਾ ਰਹੇ, ਔਰ ਜੇ ਸਿਰੇ ਲੱਗ ਜੇ, ਮੈਨੂੰ ਇਸ ਗੱਲ ਤੇ ਪੂਰਾ ਯਕੀਨ ਹੈ ਵੀ ਆਪਣੀ ਜਿਹੜੀ ਇਕਨੋਮੀ ਹੈ ਹਿੰਦੁਸਤਾਨ ਦੀ, ਉਹ ਸਿਰੇ ਤੇ ਜਾਊਗੀ। ਆਪਣਾ ਜਿਹੜਾ ਕਿਸਾਨ ਹੈ ਬਹੁਤ ਮਿਹਨਤੀ ਹੈ, ਔਰ ਉਹ ਇਕੱਲੇ ਦੇਸ਼ ਨੂੰ ਹੀ ਨਹੀਂ, ਉਹ ਸਾਰੇ ਸੰਸਾਰ ਨੂੰ ਰੋਟੀ ਖਵਾ ਸਕਦਾ।
ਅੱਛਾ ਜੀ, ਪੰਜਾਬ ਦੇ ਲੋਕਾਂ ਨੇ 92 ਐਮਐਲਏ ਚੁਣ ਕੇ ਜਿਹੜੇ ਨੇ ਉਹ ਇੱਕ ਵੱਡਾ ਸਮਰਥਨ ਦਿੱਤਾ। ਅੱਜ ਕਿਸਾਨੀ ਅੰਦੋਲਨ ਦੇ ਵਿੱਚ ਉਹਨਾਂ ਦੇ ਵਿੱਚ ਕੋਈ ਵੀ ਨਹੀਂ ਪਹੁੰਚਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹਨਾਂ?
ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹ ਵੇਲਾ ਹੈ, ਕਿਸਾਨਾਂ ਦੀ ਪਿੱਠ ਤੇ ਆ ਕੇ ਉਹਨਾਂ ਨੂੰ ਖੜਨਾ ਚਾਹੀਦਾ, ਕਿਉਂਕਿ ਇਹਨਾਂ ਨੇ ਉਹਨਾਂ ਨੂੰ ਵੋਟਾਂ ਪਾ ਪਾ ਕੇ ਜਿਤਾਇਆ ਔਰ ਵੱਡੀਆਂ ਲੀਡਾਂ ਦੇ ਕੇ ਜਿਤਾਇਆ। ਉਹਨਾਂ ਦਾ ਫਰਜ਼ ਬਣਦਾ ਉਹਨਾਂ ਦਾ, ਅਸੀਂ ਉਹਨਾਂ ਦੇ ਵੀ ਉਹਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹ ਵੇਲਾ ਹੈ, ਆ ਕੇ ਸਾਡੇ ਨਾਲ ਖੜੋ।
ਅੱਛਾ ਜੀ, ਉਹਨਾਂ ਤੋਂ ਬਿਨਾਂ ਚਲੋ ਉਹ ਤਾਂ ਸੱਤਾ ਦੇ ਵਿੱਚ ਨੇ, ਜਿਹੜੀਆਂ ਹੋਰ ਵੀ ਸਿਆਸੀ ਪਾਰਟੀਆਂ ਨੇ ਜਿਹੜੀਆਂ ਰਾਜ ਕਰ ਚੁੱਕੇ ਨੇ, ਉਹਨਾਂ ਦੇ ਵੀ ਲੀਡਰ ਜਿਹੜੇ ਨੇ ਉਹ ਨਹੀਂ ਪਹੁੰਚੇ, ਤੁਸੀਂ ਉਹਨਾਂ ਲਈ ਕੀ ਮੈਸੇਜ ਹੈ ਜੀ?
ਉਹਨਾਂ ਲਈ ਵੀ ਹੱਥ ਜੋੜ ਕੇ ਬੇਨਤੀਆਂ ਹੀ ਕਰ ਸਕਦੇ ਹਾਂ ਅਸੀਂ।
ਹਾਂਜੀ।
ਦੇਖੋ, ਸਾਡੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਇਹ ਟੋਟਲੀ ਨਾਨ ਪੋਲੀਟੀਕਲ ਇਹਨਾਂ ਦਾ ਇਹ ਮੋਰਚਾ ਹੈ।
ਹਾਂਜੀ।
ਇਹ ਜੇ ਮੋਰਚੇ 'ਚ ਹਰੇਕ ਇਨਸਾਨ ਨੂੰ ਆ ਕੇ ਖੜਨਾ ਚਾਹੀਦਾ, ਲੀਡਰਾਂ ਦਾ ਤਾਂ ਉਹੀ ਇਖਲਾਕੀ ਫਰਜ਼ ਬਣ ਜਾਂਦਾ।
ਮੈਂ ਫੇਰ ਤੁਹਾਡੇ ਚੈਨਲ ਦੇ ਰਾਹੀਂ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਭਾਈ ਹਜੇ ਡੁੱਲੇ ਬੇਰਿਆਂ ਦਾ ਕੁਝ ਨਹੀਂ ਵਿਗੜਿਆ, ਹਜੇ ਵੀ ਆ ਕੇ ਨਾਲ ਖੜੋ ਕਿਸਾਨਾਂ ਦੀ, ਕਿਸਾਨਾਂ ਨੂੰ ਲੋੜ ਹੈ।
ਠੀਕ ਹੈ ਜੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।